ਅੱਜ ਤੁਹਾਨੂੰ ਇੱਕ ਛੋਟਾ ਜਿਹਾ Song ਸੁਣਾਉਣ ਲੱਗੇ ਬਾਈ। Song ਸੁਣ ਕੇ ਲਾਈਕ, ਸ਼ੇਅਰ, ਕਮੈਂਟ ਕਰਨਾ ਹੈ, ਓਨਾ ਚਿਰ ਕਰਨਾ ਨਹੀਂ। ਨਾਮ ਲਾ ਕੇ ਅੱਖੀਆਂ ਨਾਲ ਤੇਰੇ, ਹੋ ਨੀ ਤੂੰ ਰਹੀ ਨਾ ਸਿਦਕ ਇਮਾਨ ਉੱਤੇ। ਨੀ ਉਦੋਂ ਝੂਠੀਆਂ ਕਸਮਾਂ ਚੁੱਕਦੀ ਸੈਂ, ਦੋਨੇ ਰੱਖ ਕੇ ਹੱਥ ਕੁਰਾਨ ਉੱਤੇ। ਹੋ ਜਾਣ ਬੁੱਝ ਗਰੀਬ ਨੂੰ ਦੁੱਖ ਦੇ ਕੇ, ਸੁਖੀ ਬਸੇ ਨਾ ਤੂੰ ਵੀ ਜਹਾਨ ਉੱਤੇ। ਹੋ ਜਿਵੇਂ ਮੈਂ ਭਟਕਦਾ ਫਿਰਦਾ, ਮੈਂ ਭਟਕਦਾ ਫਿਰਦਾ ਨੀ ਤੇਰੇ ਤੋਂ ਬਿਨਾਂ, ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾਂ। ਹਾਏ, ਰੱਬ ਕਰਕੇ ਤੇਰਾ ਜੀ ਨਾ ਲੱਗੇ, ਹਾਏ ਨੀ ਮੇਰੇ ਤੋਂ ਬਿਨਾਂ। ਹੋ ਤਾਰੇ ਗਿਣ ਗਿਣ ਮੇਰੇ ਵਾਂਗੂ ਲੰਘਣ ਰਾਤਾਂ ਨੀ, ਤਾਰੇ ਗਿਣ ਗਿਣ ਮੇਰੇ ਵਾਂਗੂ ਲੰਘਣ ਰਾਤਾਂ ਨੀ, ਕੰਧਾਂ ਕੌਲਿਆਂ ਦੇ ਨਾਲ ਕੱਲੀ ਪਾਵੇਂ ਬਾਤਾਂ ਨੀ। ਹੋ ਬਿੰਦ ਸਰੇ ਨਾ ਗਮ ਦੀ ਮਾਲਾ ਫੇਰੇ ਤੋਂ ਬਿਨਾਂ, ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾਂ। ਹਾਏ, ਰੱਬ ਕਰਕੇ ਤੇਰਾ ਜੀ ਨਾ ਲੱਗੇ, ਹਾਏ ਨੀ ਮੇਰੇ ਤੋਂ ਬਿਨਾਂ। ਖਾਣ ਪੀਣ ਤੋਂ ਛੁੱਟੀ ਹੋ ਜੇ ਤੈਂ ਮਰ ਜਾਣੀ ਦੀ, ਖਾਣ ਪੀਣ ਤੋਂ ਛੁੱਟੀ ਹੋ ਜੇ ਤੈਂ ਮਰ ਜਾਣੀ ਦੀ, ਪਿਓ ਵਰਗੀ ਤੈਨੂੰ ਲੱਗੇ ਨੀ ਇੱਕ ਘੁੱਟ ਵੀ ਪਾਣੀ ਦੀ, ਪਿਓ ਵਰਗੀ ਤੈਨੂੰ ਲੱਗੇ ਨੀ ਇੱਕ ਘੁੱਟ ਵੀ ਪਾਣੀ ਦੀ। ਹੋ ਬਿੰਦ ਸਰੇ ਨਾ ਗਮ ਦੀ ਮਾਲਾ ਫੇਰੇ ਤੋਂ ਬਿਨਾਂ, ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾਂ। ਹਾਏ, ਰੱਬ ਕਰਕੇ ਤੇਰਾ ਜੀ ਨਾ ਲੱਗੇ, ਹਾਏ ਨੀ ਮੇਰੇ ਤੋਂ ਬਿਨਾਂ। ਬਈ ਕਰ ਦਿਓ ਸ਼ੇਅਰ, ਇੰਨਾ ਕੁ ਹੋਣਾ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ।